ਵਿੱਚ ਬਾਰਾਂ ਪੀੜ੍ਹੀਆਂ।
ਅੰਮ੍ਰਿਤ ਵੇਲੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਓ ਸਤਿਗੁਰੂ ਜੀ ਤੁਹਾਨੂੰ ਜੀ ਆਇਆਂ ਨੂੰ। ਆਓ ਸਤਿਗੁਰੂ
ਜੀ ਜੀ ਆਇਆਂ ਨੂੰ।
ਆਓ ਸਤਿਗੁਰੂ ਜੀ ਤੁਹਾਨੂੰ ਜੀ ਆਇਆਂ ਨੂੰ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤ ਹੈ ਗੁਰੂ ਨਾਨਕ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਕਰਿਓ ਮਨਜ਼ੂਰ ਇਹਨਾਂ ਸੇਵਕਾਂ।
ਜਿਹੜੇ ਬੱਚੇ ਅੱਗੇ ਨੇ।
ਨਾਨਕ ਆਇਆ।
ਧੰਨਵਾਦ ਪਾਤਸ਼ਾਹ ਤੇਰਾ। ਪੜ੍ਹੋ, ਧੰਨਵਾਦ ਪਾਤਸ਼ਾਹ ਤੇਰਾ। ਧੰਨਵਾਦ, ਇੱਕ ਮਿੰਟ। ਧੰਨਵਾਦ ਪਾਤਸ਼ਾਹ ਤੇਰਾ, ਧੰਨਵਾਦ ਪਾਤਸ਼ਾਹ ਤੇਰਾ, ਧੰਨਵਾਦ ਪਾਤਸ਼ਾਹ ਤੇਰਾ, ਧੰਨਵਾਦ ਪਾਤਸ਼ਾਹ ਤੇਰਾ। ਜ਼ਿੰਦਗੀ ਚ ਲਾਈਆਂ ਰੌਣਕਾਂ, ਚ ਲਾਈਆਂ ਰੌਣਕਾਂ, ਜ਼ਿੰਦਗੀ ਚ ਲਾਈਆਂ ਰੌਣਕਾਂ।
ਆਓ ਪਾਤਸ਼ਾਹ ਤੁਹਾਨੂੰ ਜੀ ਆਇਆਂ ਨੂੰ।
ਆਓ ਪਾਤਸ਼ਾਹ ਤੁਹਾਨੂੰ ਜੀ ਆਇਆਂ ਨੂੰ।
ਆਓ ਪਾਤਸ਼ਾਹ ਤੁਹਾਨੂੰ ਜੀ ਆਇਆਂ ਨੂੰ।
ਆਓ ਸਤਿਗੁਰੂ ਜੀ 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 ਤੁਹਾਨੂੰ ਜੀ ਆਇਆਂ
ਸਾਰੇ ਬੋਲੋ, ਧੰਨਵਾਦ ਪਾਤਸ਼ਾਹ ਤੇਰਾ, ਧੰਨਵਾਦ ਪਾਤਸ਼ਾਹ ਧੰਨਵਾਦ ਪਾਤਸ਼ਾਹ ਤੇਰਾ।
ਤੇਰਾ, ਧੰਨਵਾਦ ਪਾਤਸ਼ਾਹ ਤੇਰਾ।
ਜ਼ਿੰਦਗੀ ਚ ਲਾਈਆਂ ਰੌਣਕਾਂ, ਜ਼ਿੰਦਗੀ ਚ ਲਾਈਆਂ ਰੌਣਕਾਂ।
ਜ਼ਿੰਦਗੀ ਚ ਲਾਈਆਂ ਰੌਣਕਾਂ, ਜ਼ਿੰਦਗੀ ਚ ਲਾਈਆਂ ਰੌਣਕਾਂ।
ਧੰਨਵਾਦ ਪਾਤਸ਼ਾਹ ਤੇਰਾ।
ਧੰਨਵਾਦ ਪਾਤਸ਼ਾਹ ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਣੇ ਮੈਟ ਵਿਛਾਏ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਹਿ ਜਾਓ ਜੀ ਸਾਰੀ ਸੰਗਤ। ਬੱਚਿਓ ਰੌਲਾ। ਗੁਰੂ ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ।
ਕਰਕੇ ਕਾਰਜ ਪੂਰੇ ਸਤਿਗੁਰ ਘਰ ਚੱਲਿਆ। ਕਰਕੇ
ਕਲਾ। ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ। ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਉੱਚਾ ਹੋ ਗਿਆ ਕਿ ਫੋਟੋ ਵੀ ਖਿੱਚਣੀ ਮੈਂ। ਕਿਸੇ ਉੱਚੀ ਚੀਜ਼ ਦੇ ਉੱਤੇ ਚੜ੍ਹ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਉੱਚਾ ਕਰ ਲੈ ਫੋਨ ਨੂੰ।
ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਜ਼ਿਆਦਾ ਉੱਚਾ ਹੋ ਗਿਆ। ਹੌਲੀ, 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 ਹੌਲੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਰੋਕ ਦੇ, ਬਸ ਕਰ ਦੇ।